ਹੈਲੋ, ਤੇ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਕਿਵੇਂ ਹੋ ਸਾਰੇ ਭੈਣ ਭਰਾ, ਠੀਕ ਠਾਕ ਹੋ? ਤੇ ਮੈਂ ਉਮੀਦ ਕਰਦੀ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ ਤੇ ਅਸੀਂ ਮਾਲਕ ਦੀ ਕਿਰਪਾ ਨਾਲ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਅਸੀਂ ਵਲੌਗ ਨਹੀਂ ਬਣਾਇਆ ਕਿਉਂਕਿ ਅੱਜ ਅਸੀਂ ਕਿਤੇ ਗਏ ਹਾਂ। ਤੇ ਹੁਣ ਅਸੀਂ ਸ਼ਾਮੀ ਪੀਣ ਦੀ ਪਈ ਹਾਂ ਮੈਂ ਚਾਹ, ਤੇ ਚਾਹ ਟਾਈਮ ਹੋ ਗਿਆ ਪੰਜ ਦਾ।
ਮੈਂ ਕਿੱਥੇ ਚੱਲੇ ਗਏ ਸੀ? ਮੈਂ ਕਿੱਥੇ ਗਈ ਸੀ?
ਗਏ ਹਾਂ ਦੀ ਕੋਲ।
ਅੱਛਾ।
ਹਾਂਜੀ ਗਾਇਸ, ਤੇ ਮੈਂ ਅੱਜ ਗਈ ਹਾਂ ਹਸਪੀਟਲ। ਮੈਂ ਪਹਿਲਾਂ ਦੱਸਿਆ ਵੀ ਅੱਜ ਵਲੌਗ ਨਹੀਂ ਬਣਿਆ ਮੇਰੇ ਕੋਲ, ਤੇ ਅੱਜ ਸਾਡੇ ਨਾਲ ਬੜਾ ਵੱਡਾ ਕੰਮ ਹੋ ਗਿਆ ਕਿ ਮੈਂ ਅੱਜ ਚਲੇ ਗਈ ਹਸਪੀਟਲ। ਤੁਹਾਨੂੰ ਦੱਸਿਆ ਜਿੱਦਾਂ ਪਹਿਲੇ ਵਲੌਗ ਦੇ ਵਿੱਚ ਕਿ ਮੇਰੀ ਭਤੀਜੀ ਠੀਕ ਨਹੀਂ, ਤੇ ਆਟਾ ਮੈਂ ਬਣਾ ਗਈ ਹਾਂ, ਦਾਲ ਦੂਲ ਬਣਾ ਗਈ ਹਾਂ, ਸ- ਸਾਰਾ ਸਮਾਨ, ਸਬ ਸਬਜੀ। ਤੇ ਮੈਂ ਜਦੋਂ ਹਸਪੀਟਲ, ਮੇਰੇ ਆਉਂਦਿਆਂ ਨੂੰ ਮੇਰੀ ਵੱਡੀ ਧੀ ਨੇ ਰੋਟੀਆਂ ਪਕਾਈਆਂ, ਤੇ ਰੋਟੀਆਂ ਇਦਾਂ ਦੀਆਂ ਪਕਾਈਆਂ ਵੀ ਕਰੁੱਕੀਆਂ ਹੀ ਕਰ ਛੱਡੀਆਂ ਤੇ ਨਿਆਣਿਆਂ ਖਾਧੀਆਂ ਨਹੀਂ। ਆ ਵੇਖੋ, ਇੰਨੀਆਂ ਕਰੁੱਕੀਆਂ, ਪਾਪੜ ਹੀ ਬਣਾ ਛੱਡੇ। ਤੇ ਇਸ ਕਰਕੇ ਹੁਣ ਮੈਂ ਫੁਲਕੇ ਲੱਗੀਆਂ ਲਾਉਣ। ਇਹ ਦੋ ਤਿੰਨ ਰੋਟੀਆਂ ਨੇ ਬਿਲਕੁਲ ਖਰਾਬ ਕੀਤੀਆਂ, ਤਿੰਨ ਰੋਟੀਆਂ ਵਾ ਖਰਾਬ ਕੀਤੇ। ਹੁਣ ਮੈਂ ਲੱਗੀ ਫਿਰ ਨਵੀਂ ਤਾਜ਼ੀ ਇਹਨਾਂ ਦੇ ਫੁਲਕੇ ਬਣਾਉਣ ਇਹਨਾਂ ਵਾਸਤੇ। ਤੇ ਇਹ ਚਲ ਗਏ ਡਿਊਟੀ। ਅੱਜ ਅਸੀਂ ਗਏ ਹਾਂ, ਸਾਨੂੰ ਕੰਮ ਹੀ ਕਿਤੇ, ਤੇ ਪਹਿਲਾਂ ਅਸੀਂ ਸਵੇਰੇ ਉੱਥੇ ਗਏ ਹਾਂ, ਇਸ ਕਰਕੇ ਸਾਡੇ ਕੋਲ ਵਲੌਗ ਜਿਹੜਾ ਉਹ ਨਹੀਂ ਸਵੇਰ ਦਾ ਬਣਿਆ। ਤੇ ਹੁਣ ਮੈਂ ਚਲੋ ਹੁਣ ਬਣਾ ਲਈਏ, ਤੇ ਹੁਣ ਇਹਨਾਂ ਨੂੰ ਖਾਣਾ ਖੂਣਾ ਖਵਾਵਾਂ, ਕਿਉਂ ਥੋੜਾ ਜਿਹਾ ਲੇਟ ਹੋ ਗਏ ਅੱਜ ਅਸੀਂ। ਉਦਾਂ ਤੇ ਟਾਈਮ ਨਾਲ ਰੋਟੀ ਇਹ ਵਾਲੀ ਖਾ ਲੈਣੀ ਆ, ਪਰ ਹੁਣ ਅੱਜ ਲੇਟ ਹਾਂ ਕਿਉਂਕਿ ਅੱਜ ਹਸਪੀਟਲ ਗਏ ਤੇ ਇਹ ਵੀ ਅੱਜ ਗਏ, ਤੇ ਇਹ ਵੀ ਆਖਣ ਮੈਂ ਵੀ ਡਿਊਟੀ ਤੋਂ ਲੇਟ ਹੋ ਗਿਆ, ਮੈਨੂੰ ਬਾਰ-ਬਾਰ ਫੋਨ ਕਰਨ ਡੇ ਆ ਕਿ ਕਹਿੰਦੇ ਟ੍ਰੈਫਿਕ ਬੜੀ ਸੀ, ਉਹਦੇ ਕਰਕੇ ਮੈਂ ਲੇਟ ਹੋ ਗਿਆ ਵਾਂ। ਤੇ ਚਲੋ ਠੀਕ ਹੈ, ਫਿਰ ਹੁਣ ਆਪਾਂ ਇਹਨਾਂ ਨੂੰ ਖਵਾਈਏ ਰੋਟੀ ਤੇ ਬਾਅਦ ਚ ਇਹਨਾਂ ਨਾਲ ਕਰਦੇ ਹਾਂ ਗੱਲਬਾਤ ਤੇ ਪੁੱਛਦੇ ਆ ਵੀ ਮੰਮਾ ਦੇ ਹੱਥ ਰੋਟੀ ਚੰਗੀ ਲੱਗੀ ਕਿ ਦੀਦੀ ਦੇ ਹੱਥ ਰੋਟੀ ਚੰਗੀ ਲੱਗੀ ਆ ਨਿੱਕਿਆਂ ਨੂੰ।
ਆਪੇ ਤੇ ਤੁਹਾਡੀ ਲੱਗਣੀ ਆ।
ਅੱਛਾ ਜੀ।
ਕਿਉਂਕਿ ਇਹ ਬੜੀ ਕਰਾਕੀ ਕਰਾਕੀ।
ਨਹੀਂ, ਬਹੁਤ ਸੋਹਣੀ ਰੋਟੀ ਲਾਉਂਦੀ ਅੱਗੇ ਮੈਂ ਐਕਚੁਅਲੀ ਇਹ ਮੈਂ ਕੀ ਇਹਨੂੰ ਪੇੜੇ ਕਰ ਦਿੰਦੀ ਹਾਂ ਤੇ ਰੋਟੀਆਂ ਬਹੁਤ ਸੋਹਣੀ ਲਾਉਂਦੀ ਸੀ। ਤੇ ਅੱਜ ਮੈਂ ਚਲੇ ਗਈ ਤੇ ਇਹਨਾਂ ਨੇ ਬਾਅਦ ਚ ਰੋਟੀਆਂ ਲਾ ਲਈਆਂ ਆ। ਤੇ ਮੈਂ ਜਲਦੀ ਗਈ, ਪਰ ਇਹਨਾਂ ਨੇ ਇਹਨੂੰ ਇਹ ਹੋਣਾ ਵੀ ਮੈਂ ਲਾਉਣੀ ਆ ਕੱਲ, ਕਿਉਂਕਿ ਕੱਲ ਵੀ ਲਾਈਆਂ ਸੀ, ਇਹਨੇ ਬਹੁਤ ਸੋਹਣੇ ਲਾਉਂਦੀ ਰੋਟੀਆਂ ਉਦਾਂ।
ਹੂੰ।
ਤੇ ਅੱਜ ਥੋੜੀਆਂ ਜਿਹੀਆਂ ਨੇ ਕਰਤਾ ਕੰਮ ਖਰਾਬ, ਤੇ ਕੋਈ ਗੱਲ ਨਹੀਂ, ਫਿਰ ਵੀ ਟੇਸਟੀ ਸੀ ਬੱਚਿਆਂ ਦੇ ਹੱਥ ਰੋਟੀ। ਸਿਰਫ ਵੀਰ ਨੇ ਨਹੀਂ ਖਾਧੀ, ਮੈਂ ਨਹੀਂ ਤੇ ਮੈਂ ਤਾਂ ਖਾ ਲੈਣੀ ਸੀ।
ਮੈਂ ਵੀ ਨਹੀਂ ਖਾਧੀ।
ਕਿਉਂ?
ਆਪੇ ਦੱਸੋ।
ਬੜੀ ਸੜੀ ਜਿਹੀ ਲੱਗੀ, ਮੈਂ ਬਾਈਟ ਲਿੱਤੀ, ਉਹ ਵੀ ਕਰੱਕੀ ਜਿਹੀ ਤੇ।
ਚਲੋ ਕੋਈ ਗੱਲ ਨਹੀਂ, ਸਗੋਂ ਤੁਸੀਂ ਪਾਪੜ ਪਾਪੜ ਸਮਝ ਕੇ ਅੱਜ ਦੀ ਦਿਹਾੜੀ ਖਾਣਾ ਹੈ।
ਮਾਂ।
ਤੁਸੀਂ ਪਾਪੜ ਖਾਣ ਡਏ ਆ, ਹੈ ਦੱਸਦੇ ਨਹੀਂ। ਤੇ ਚਲੋ ਠੀਕ ਹੈ ਜੀ, ਇੱਥੇ ਕਰਦੇ ਹਾਂ ਵਲੌਗ ਨੂੰ ਆਪਾਂ ਐਂਡ। ਤੇ ਮੇਰੇ ਵੱਲੋਂ ਸਾਰੇ ਭੈਣ ਭਰਾ ਨੂੰ ਗੁੱਡ ਨਾਈਟ। ਤੇ ਜਿੱਦਾਂ ਸਾਡੇ ਚੈਨਲ ਨੂੰ ਪਹਿਲਾਂ ਪਿਆਰ ਪਲੀਜ਼ ਉੱਦਾਂ ਸਾਡੇ ਚੈਨਲ ਨੂੰ ਪਿਆਰ ਦੇਵੋ। ਤੇ ਬਾਕੀ ਸਾਨੂੰ ਦੱਸਿਓ ਕਿ ਤੁਹਾਨੂੰ ਵਲੌਗ ਕਿੱਦਾਂ ਚੰਗੇ ਲੱਗਦੇ, ਉਦਾਂ ਦਾ ਵਲੌਗ ਹੀ ਬਣਾਇਆ ਕਰਾਂਗੇ। ਐਕਚੁਅਲੀ ਥੋੜਾ ਜਿਹਾ ਨਾ ਦੁਕਾਨ ਦੇ ਕਰਕੇ ਥੋੜੀ ਜਿਹੀ ਮੈਂ ਬਿਜ਼ੀ ਹੁੰਨੀ ਆ, ਤੇ ਕਦੀ ਕਦੀ ਸਾਨੂੰ ਉਧਰ ਦਾ ਕੰਮ ਕਰਨਾ ਪੈ ਜਾਂਦਾ ਦੁਕਾਨ ਵੱਲ ਦਾ ਵੀ। ਤੇ ਬਾਕੀ ਕੋਈ ਨਹੀਂ, ਤੁਹਾਨੂੰ ਕੰਟੀਨਿਊ ਵੀ ਵਲੌਗ ਮਿਲੂਗਾ, ਭਾਵੇਂ ਛੋਟੇ ਛੋਟਾ ਹੀ ਮਿਲੇ, ਮਿਲੂਗਾ ਜ਼ਰੂਰ। ਚਲੋ ਠੀਕ ਹੈ ਜੀ, ਮੇਰੇ ਵੱਲੋਂ ਸਾਰਿਆਂ ਨੂੰ ਗੁੱਡ ਨਾਈਟ ਤੇ ਹੱਥ ਜੋੜ ਕੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ।